ਸਭ ਤੋਂ ਪਹਿਲਾਂ ਸਾਰੇ ਹੀ ਸਰੋਤਿਆਂ ਨੂੰ ਜੈ ਮਾਂ ਲਕਸ਼ਮੀ। ਸੰਗਤ ਜੀ, ਸਵਾਗਤ ਹੈ ਆਪ ਸਭ ਦਾ ਆਪ ਸਭ ਦੇ ਪਿਆਰੇ ਚੈਨਲ Punjabi Rashifal TV ਉੱਪਰ। ਸੰਗਤ ਜੀ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਅਤੇ ਮਹੱਤਵਪੂਰਨ ਵਿਸ਼ੇ ਉੱਪਰ ਚਰਚਾ ਕਰਨ ਵਾਲੇ ਹਾਂ। ਅਸੀਂ ਤੁਹਾਡੇ ਨਾਲ ਇੱਕ ਵਿਸ਼ੇਸ਼ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ ਜੋ ਕਿ ਕਈ ਲੋਕਾਂ ਦੀ ਜ਼ਿੰਦਗੀ ਬਦਲ ਸਕਦੀ ਹੈ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਸਾਡੇ ਚੈਨਲ ਉੱਪਰ ਬੜੀਆਂ ਸੰਗਤਾਂ ਦੇ ਕਮੈਂਟ ਆ ਰਹੇ ਸਨ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਬੜੀ ਪਰੇਸ਼ਾਨੀ ਹੈ। ਉਹ ਜਿਸ ਵੀ ਕੰਮ ਨੂੰ ਹੱਥ ਪਾਉਂਦੇ ਹਨ ਉਸ ਕੰਮ ਵਿੱਚ ਅੜਚਨ ਆ ਜਾਂਦੀ ਹੈ। ਉਹਨਾਂ ਦੇ ਘਰ ਨਕਾਰਾਤਮਕ ਸ਼ਕਤੀਆਂ ਕਾਰਨ ਬੁਰਾ ਹਾਲ ਹੈ, ਉਹਨਾਂ ਦੇ ਘਰ ਬਿਮਾਰੀ ਹੈ, ਪਰੇਸ਼ਾਨੀ ਹੈ, ਜਿਸ ਕਾਰਨ ਉਹ ਬਹੁਤ ਦੁਖੀ ਹਨ। ਇਸ ਲਈ ਉਹਨਾਂ ਲੋਕਾਂ ਦਾ ਇਹ ਕਹਿਣਾ ਸਨ ਕਿ ਸਾਡੀ ਰਾਸ਼ੀ ਵਿੱਚ ਸੁੱਖ ਕਦੋਂ ਆਵੇਗਾ। ਤਾਂ ਸੰਗਤ ਜੀ, ਜੇਕਰ ਤੁਹਾਡੀ ਰਾਸ਼ੀ ਵੀ ਕੁੰਭ ਹੈ ਤਾਂ ਤੁਹਾਡੇ ਲਈ ਅੱਜ ਦੀ ਵੀਡੀਓ ਬਹੁਤ ਖਾਸ ਰਹੇਗੀ। ਇਸ ਲਈ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿੰਨੇ ਵੀ ਸਰੋਤੇ ਇਸ ਵੀਡੀਓ ਨੂੰ ਦੇਖ ਰਹੇ ਹਨ ਤਾਂ ਸਭ ਤੋਂ ਪਹਿਲਾਂ ਆਪ ਸਭਨਾਂ ਅੱਗੇ ਇੱਕੋ ਬੇਨਤੀ ਕਰਾਂਗੇ ਕਿ ਤੁਸੀਂ ਕਮੈਂਟ ਬਾਕਸ ਵਿੱਚ ਪਰਮਾਤਮਾ ਦਾ ਨਾਮ ਜ਼ਰੂਰ ਲਿਖ ਦੇਣਾ ਅਤੇ ਨਾਲ ਹੀ ਨਾਲ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਤਾਂ ਜੋ ਪੂਰੀ ਗੱਲ ਨੂੰ ਸਮਝ ਕੇ ਤੁਸੀਂ ਆਪਣੇ ਦੁੱਖਾਂ ਤੋਂ ਛੁਟਕਾਰਾ ਪਾ ਸਕੋ। ਸੰਗਤ ਜੀ, ਮਾਤਾ ਲਕਸ਼ਮੀ ਜੀ ਦੀ ਕਿਰਪਾ ਨਾਲ ਤੁਹਾਡੇ ਜੀਵਨ ਵਿੱਚ ਉਹ ਸਮਾਂ ਆਉਣ ਵਾਲਾ ਹੈ ਜੋ ਤੁਹਾਡੇ ਜੀਵਨ ਦੇ ਹਰ ਪਹਿਲੂ ਨੂੰ ਚਮਕਾ ਦੇਵੇਗਾ, ਕਿਉਂਕਿ ਅੱਜ ਦੀ ਵੱਡੀ ਖਬਰ ਇਹ ਹੈ ਕਿ ਸ਼ਾਮ 4 ਵਜੇ ਤੋਂ ਤੁਹਾਡੇ ਜੀਵਨ ਵਿੱਚ ਬੇਹੱਦ ਸ਼ਕਤੀਸ਼ਾਲੀ ਅਤੇ ਅਦਭੁਤ ਬਦਲਾਵ ਸ਼ੁਰੂ ਹੋ ਸਕਦੇ ਹਨ। ਇਹ ਬਦਲਾਵ ਤੁਹਾਡੇ ਦੁਸ਼ਮਣਾਂ ਨੂੰ ਹੈਰਾਨ ਕਰ ਦੇਣਗੇ ਅਤੇ ਤੁਹਾਨੂੰ ਪਰਮਾਤਮਾ ਦੀ ਕਿਰਪਾ ਨਾਲ ਸਫਲਤਾ ਦੀ ਉਚਾਈ ਤੇ ਪਹੁੰਚਾ ਸਕਦੇ ਹਨ, ਜਿੱਦਾਂ ਕਿ ਤੁਸੀਂ ਕਦੇ ਸੁਪਨਾ ਵੇਖਿਆ ਕਰਦੇ ਸੀ। ਤੁਹਾਡੀ ਮਿਹਨਤ ਦਾ ਤੁਹਾਨੂੰ ਪੂਰਨ ਫਲ ਮਿਲੇਗਾ। ਜ਼ਿੰਦਗੀ ਵਿੱਚ ਵੱਡੇ ਮੌਕੇ ਪ੍ਰਾਪਤ ਹੋਣਗੇ। ਤੁਹਾਡੇ ਜੋ ਬੱਚੇ ਹਨ ਉਹਨਾਂ ਨੂੰ ਕੰਮ ਵਿੱਚ ਤਰੱਕੀ ਮਿਲੇਗੀ। ਪਰ ਨਾਲ ਹੀ ਨਾਲ ਸਭਨਾਂ ਸੰਗਤਾਂ ਨੂੰ ਅਸੀਂ ਸਾਵਧਾਨ ਕਰਦੇ ਹਾਂ ਕਿ ਆਪਣੀ ਜ਼ਿੰਦਗੀ ਵਿੱਚ ਇਹ ਤਿੰਨ ਮਹੱਤਵਪੂਰਨ ਗਲਤੀਆਂ ਤੁਸੀਂ ਭੁੱਲ ਕੇ ਵੀ ਨਹੀਂ ਕਰਨੀਆਂ। ਸਭ ਤੋਂ ਜੋ ਪਹਿਲੀ ਗਲਤੀ ਹੈ ਉਹ ਹੈ ਅੰਧ ਵਿਸ਼ਵਾਸ ਜਾਂ ਕਿਸੇ ਤੇ ਵੈਸੇ ਹੀ ਵਿਸ਼ਵਾਸ ਕਰ ਲੈਣਾ, ਕਿਉਂਕਿ ਜ਼ਿਆਦਾਤਰ ਲੋਕ ਜੋ ਦੁਖੀ ਪਰੇਸ਼ਾਨ ਹਨ ਉਹ ਦੁਖੀ ਪਰੇਸ਼ਾਨ ਇਸ ਕਰਕੇ ਹਨ ਕਿ ਉਹ ਹਰ ਇਨਸਾਨ ਤੇ ਅੰਧਾ ਵਿਸ਼ਵਾਸ ਕਰਦੇ ਹਨ, ਅੱਖਾਂ ਮੀਚ ਕੇ ਵਿਸ਼ਵਾਸ ਕਰ ਲੈਂਦੇ ਹਨ। ਸੰਗਤ ਜੀ, ਅੱਜ ਕਲਯੁਗ ਦੇ ਜ਼ਮਾਨੇ ਵਿੱਚ ਆਪਣੇ ਵੀ ਆਪਣੇ ਨਹੀਂ ਬਣਦੇ। ਤੁਹਾਡੇ ਆਂਢ ਗੁਆਂਢ ਅਤੇ ਤੁਹਾਡੇ ਰਿਸ਼ਤੇਦਾਰ ਹੀ ਤੁਹਾਡੇ ਤੋਂ ਈਰਖਾ ਰੱਖਦੇ ਹਨ। ਇਸ ਲਈ ਸਭ ਤੋਂ ਪਹਿਲਾਂ ਤੁਹਾਡੇ ਅੱਗੇ ਇਹ ਬੇਨਤੀ ਕਰਾਂਗੇ ਕਿ ਕਿਸੇ ਤੇ ਅੱਖਾਂ ਬੰਦ ਕਰਕੇ ਭਰੋਸਾ ਨਾ ਕਰੋ। ਅਕਸਰ khumb rashi ਦੇ ਲੋਕ ਬਹੁਤ ਛੇਤੀ ਭਰੋਸਾ ਕਰ ਲੈਂਦੇ ਹਨ, ਜੋ ਬਾਅਦ ਵਿੱਚ ਉਹਨਾਂ ਨੂੰ ਬਹੁਤ ਨੁਕਸਾਨ ਪਹੁੰਚਾਉਂਦਾ ਹੈ। ਅਤੇ ਦੂਜੀ ਗਲਤੀ ਹੈ ਆਪਣੀ ਮੱਤ ਵਿੱਚ ਸ਼ੰਕਾ ਰੱਖਣਾ।
ਜਦੋਂ ਤੁਸੀਂ ਮਾਤਾ ਲਕਸ਼ਮੀ ਜਾਂ ਕਿਸੇ ਦੇਵੀ ਦੇਵਤੇ ਦੀ ਪ੍ਰਾਰਥਨਾ ਕਰਦੇ ਹੋ, ਜਦੋਂ ਤੁਸੀਂ ਪਰਮਾਤਮਾ ਅੱਗੇ ਕੋਈ ਅਰਜ਼ ਬੇਨਤੀ ਕਰਦੇ ਹੋ, ਤਾਂ ਤੁਸੀਂ ਪੂਰੇ ਵਿਸ਼ਵਾਸ ਨਾਲ ਉਹ ਅਰਜ਼ ਬੇਨਤੀ ਕਰਨੀ ਹੈ, ਕਿਉਂਕਿ ਕਈ ਲੋਕਾਂ ਦੀ ਕੀ ਸਮੱਸਿਆ ਹੁੰਦੀ ਹੈ ਕਿ ਉਹ ਰੱਬ ਅੱਗੇ ਆਪਣੀ ਅਰਜ਼ ਬੇਨਤੀ ਤਾਂ ਕਰ ਲੈਂਦੇ ਹਨ, ਅਰਦਾਸ ਤਾਂ ਮੰਗ ਲੈਂਦੇ ਹਨ, ਪਰ ਉਹਨਾਂ ਦੇ ਦਿਲ ਵਿੱਚ ਸ਼ੰਕਾ ਹੁੰਦੀ ਹੈ, ਸੰਕੋਚ ਹੁੰਦਾ ਹੈ, ਜਿਸ ਕਾਰਨ ਉਹਨਾਂ ਦੀ ਅਰਦਾਸ ਪੂਰੀ ਨਹੀਂ ਹੁੰਦੀ। ਇਸ ਲਈ ਦੂਸਰੀ ਬੇਨਤੀ ਅਸੀਂ ਇਹੀ ਕਰਾਂਗੇ ਕਿ ਜਦੋਂ ਵੀ ਤੁਸੀਂ ਪਰਮਾਤਮਾ ਤੋਂ ਕੁਝ ਮੰਗਣਾ ਹੈ ਤਾਂ ਆਪਣਾ ਪੂਰਨ ਭਰੋਸਾ ਤੁਸੀਂ ਪਰਮਾਤਮਾ ਵਿੱਚ ਕਰ ਲੈਣਾ ਹੈ। ਅਤੇ ਤੀਸਰੀ ਜੋ ਗਲਤੀ ਹੈ ਉਹ ਹੈ ਅਪਮਾਨਕ ਬੋਲ ਬਾਣੀ। ਕਿਸੇ ਦੇ ਨਾਲ ਗੱਲਬਾਤ ਕਰਦੇ ਸਮੇਂ ਹਮੇਸ਼ਾ ਮਿੱਠੇ ਸ਼ਬਦ ਵਰਤੋ, ਗੁੱਸੇ ਵਿੱਚ ਆ ਕੇ ਕਿਸੇ ਨੂੰ ਬੇਇੱਜ਼ਤ ਨਾ ਕਰੋ। ਹਰ ਫੈਸਲਾ ਸੋਚ ਸਮਝ ਕੇ ਕਰੋ ਤਾਂ ਕਿ ਬਾਅਦ ਵਿੱਚ ਤੁਹਾਨੂੰ ਪਛਤਾਵਾ ਨਾ ਹੋਵੇ। ਇਸ ਸਮੇਂ ਤੁਹਾਡੇ ਲਈ ਅਵਸਰ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਵੱਡਾ ਬਦਲਾਵ ਲਿਆ ਸਕਦੇ ਹੋ। ਤੁਹਾਡੀ ਮਿਹਨਤ ਅਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਨਾਲ ਤੁਸੀਂ ਇੱਕ ਸਫਲ ਅਤੇ ਤਰੱਕੀਸ਼ੀਲ ਜੀਵਨ ਪ੍ਰਾਪਤ ਕਰ ਸਕਦੇ ਹੋ। ਬਾਕੀ ਇੱਕ ਬੇਨਤੀ ਇਹ ਵੀ ਕਰਾਂਗੇ ਕਿ ਤੁਸੀਂ ਗਰੀਬਾਂ ਦੀ ਜਿੰਨੀ ਸੇਵਾ ਕਰ ਸਕਦੇ ਹੋ, ਲੋੜਵੰਦਾਂ ਦੀ ਜਿੰਨੀ ਸੇਵਾ ਕਰ ਸਕਦੇ ਹੋ, ਉਹ ਤੁਹਾਡੇ ਲਈ ਵਧੀਆ ਰਹੇਗੀ, ਕਿਉਂਕਿ ਲੋੜਵੰਦਾਂ ਦੀ ਮਦਦ ਕਰਨ ਨਾਲ ਪਰਮਾਤਮਾ ਸਾਡੇ ਤੇ ਖੁਸ਼ ਹੋ ਜਾਂਦਾ ਹੈ ਅਤੇ ਸਾਡੀ ਰਾਸ਼ੀ ਵਿੱਚ ਜਿੰਨੇ ਵੀ ਦੁੱਖ ਹੁੰਦੇ ਹਨ ਉਹ ਸਭ ਕੱਟੇ ਜਾਂਦੇ ਹਨ। ਇਸ ਲਈ ਇਹ ਸ਼ਾਨਦਾਰ ਸਮੇਂ ਦਾ ਪੂਰਾ ਲਾਭ ਉਠਾਓ ਅਤੇ ਨਾਲ ਹੀ ਨਾਲ ਹੁਣ ਅਸੀਂ ਤੁਹਾਡੇ ਨਾਲ ਕੁਝ ਉਪਾਅ ਸਾਂਝੇ ਕਰਾਂਗੇ। ਜਿਨ੍ਹਾਂ ਘਰਾਂ ਵਿੱਚ ਬਹੁਤ ਜ਼ਿਆਦਾ ਕਲੇਸ਼ ਹੁੰਦਾ ਹੈ, ਜਿਨ੍ਹਾਂ ਘਰਾਂ ਵਿੱਚ ਨਕਾਰਾਤਮਕ ਸ਼ਕਤੀ ਕਾਰਨ ਦੁੱਖ ਪਰੇਸ਼ਾਨੀ ਵਧੀ ਹੋਈ ਹੈ, ਤਾਂ ਸਭ ਤੋਂ ਪਹਿਲਾਂ ਜੋ ਉਪਾਅ ਤੁਸੀਂ ਕਰਨਾ ਹੈ ਉਹ ਹੈ ਤੁਸੀਂ ਕੀੜਿਆਂ ਦੇ ਭੌਣ ਤੇ ਦਾਣਾ ਪਾ ਕੇ ਆਉਣਾ ਹੈ। ਜਦ ਵੀ ਤੁਸੀਂ ਸਵੇਰੇ ਉੱਠਦੇ ਹੋ ਅਤੇ ਸੈਰ ਕਰਨ ਲਈ ਜਾਂਦੇ ਹੋ ਤਾਂ ਤੁਸੀਂ ਇੱਕ ਮੁੱਠੀ ਦਾਣਿਆਂ ਦੀ ਆਪਣੇ ਨਾਲ ਲੈ ਜਾਣੀ ਹੈ ਅਤੇ ਜਿੱਥੇ ਵੀ ਤੁਹਾਨੂੰ ਕੀੜਿਆਂ ਦਾ ਭੌਣ ਨਜ਼ਰ ਆਉਂਦਾ ਹੈ ਤਾਂ ਉੱਥੇ ਜਾ ਕੇ ਤੁਸੀਂ ਇਹ ਦਾਣੇ ਕੀੜਿਆਂ ਨੂੰ ਪਾ ਦੇਣੇ ਹਨ। ਸੰਗਤ ਜੀ, ਜਦੋਂ ਤੁਸੀਂ ਸਵੇਰੇ ਸਵੇਰੇ ਕੋਈ ਪੁੰਨ ਦਾ ਕੰਮ ਕਰਦੇ ਹੋ, ਕੋਈ ਦਾਨ ਦਾ ਕੰਮ ਕਰਦੇ ਹੋ, ਤਾਂ ਇਸ ਨਾਲ ਪਰਮਾਤਮਾ ਦੀ ਕਿਰਪਾ ਤੁਹਾਡੇ ਤੇ ਹੋ ਜਾਂਦੀ ਹੈ ਅਤੇ ਤੁਹਾਡੀ ਜ਼ਿੰਦਗੀ ਦੇ ਜਿੰਨੇ ਦੁੱਖ ਹੁੰਦੇ ਹਨ ਉਹ ਘਟਣੇ ਸ਼ੁਰੂ ਹੋ ਜਾਂਦੇ ਹਨ। ਅਤੇ ਦੂਸਰਾ ਜੋ ਉਪਾਅ ਤੁਸੀਂ ਆਪਣੇ ਘਰ ਦੇ ਸੁੱਖ ਸ਼ਾਂਤੀ ਲਈ ਕਰਨਾ ਹੈ ਤਾਂ ਉਹ ਤੁਸੀਂ ਕੀ ਕਰ ਸਕਦੇ ਹੋ ਕਿ ਤੁਸੀਂ ਸਵੇਰੇ ਉੱਠਣ ਸਾਰ ਅਤੇ ਸ਼ਾਮ ਨੂੰ ਵੀ ਆਪਣੇ ਘਰ ਵਿੱਚ ਕੱਚੀ ਲੱਸੀ ਦਾ ਸਿੱਟਾ ਦੇਣਾ ਹੈ। ਸੰਗਤ ਜੀ, ਕਈ ਲੋਕ ਇਸ ਨੂੰ ਵਹਿਮ ਭਰਮ ਨਾਲ ਜੋੜ ਲੈਂਦੇ ਹਨ, ਪਰ ਜੋ ਕੱਚੀ ਲੱਸੀ ਹੁੰਦੀ ਹੈ ਇਹਦਾ ਸੁਭਾਅ ਬਹੁਤ ਠੰਡਾ ਹੁੰਦਾ ਹੈ। ਜਦੋਂ ਅਸੀਂ ਕੱਚੀ ਲੱਸੀ ਦਾ ਸਿੱਟਾ ਆਪਣੇ ਘਰ ਵਿੱਚ ਦਿੰਦੇ ਹਾਂ ਤਾਂ ਇਸ ਨਾਲ ਸਾਡੇ ਘਰ ਵਿੱਚ ਸ਼ਾਂਤੀ ਆਉਂਦੀ ਹੈ। ਅਤੇ ਦੂਸਰਾ, ਤੁਸੀਂ ਕੱਚੀ ਲੱਸੀ ਨੂੰ ਆਪਣੇ ਘਰ ਦੇ ਮੇਨ ਦਰਵਾਜ਼ੇ ਤੇ ਕੋਈ ਬਰਤਨ ਰੱਖ ਕੇ ਜਾਂ ਕੁੰਡਾ ਰੱਖ ਕੇ ਉਸ ਵਿੱਚ ਪਾ ਦੇਣਾ ਹੈ, ਤਾਂ ਜੋ ਜਿੰਨੇ ਵੀ ਕੁੱਤੇ ਵਗੈਰਾ ਜਾਨਵਰ ਹਨ ਉਹ ਇਸ ਲੱਸੀ ਨੂੰ ਪੀ ਸਕਣ। ਕਿਉਂਕਿ ਸੰਗਤ ਜੀ, ਜਦੋਂ ਤੁਸੀਂ ਕਿਸੇ ਭੁੱਖੇ ਜਾਨਵਰ ਦਾ ਪੇਟ ਭਰਦੇ ਹੋ ਤਾਂ ਪਰਮਾਤਮਾ ਤੁਹਾਡੇ ਜੀਵਨ ਨੂੰ ਸੁੱਖਾਂ ਨਾਲ ਭਰ ਦਿੰਦਾ ਹੈ। ਅਤੇ ਤੀਸਰਾ ਜੋ ਉਪਾਅ ਤੁਸੀਂ ਕਰਨਾ ਹੈ, ਇਹ ਕੋਈ ਉਪਾਅ ਨਹੀਂ, ਇਹ ਤਾਂ ਇੱਕ ਨਿਯਮ ਹੈ ਜੋ ਤੁਸੀਂ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਅਪਣਾਉਣਾ ਹੈ। ਜਦੋਂ ਵੀ ਤੁਸੀਂ ਸਵੇਰੇ ਜਾਗਦੇ ਹੋ ਤਾਂ ਸਿੱਧਾ ਤੁਸੀਂ ਆਪਣੇ ਕੰਮਾਂ ਵਿੱਚ ਨਹੀਂ ਪੈ ਜਾਣਾ। ਸਵੇਰੇ ਉੱਠਣ ਸਾਰ ਸਭ ਤੋਂ ਪਹਿਲਾਂ ਤੁਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ, ਜਾਂ ਫਿਰ ਜਿਸ ਵੀ ਦੇਵੀ ਦੇਵਤੇ ਵਿੱਚ ਤੁਸੀਂ ਵਿਸ਼ਵਾਸ ਰੱਖਦੇ ਹੋ ਤੁਸੀਂ ਉਹਦਾ ਸ਼ੁਕਰਾਨਾ ਕਰਨਾ ਹੈ ਕਿ ਪਰਮਾਤਮਾ ਦੀ ਵਜ੍ਹਾ ਨਾਲ ਤੁਹਾਡੀ ਜ਼ਿੰਦਗੀ ਵਧੀਆ ਬੀਤ ਰਹੀ ਹੈ। ਕਿਉਂਕਿ ਸੰਗਤ ਜੀ, ਜਦੋਂ ਅਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ, ਉਸ ਦੀਆਂ ਦਿੱਤੀਆਂ ਹੋਈਆਂ ਬਰਕਤਾਂ ਦਾ, ਦਾਤਾਂ ਦਾ ਸ਼ੁਕਰਾਨਾ ਕਰਦੇ ਹਾਂ, ਤਾਂ ਸਾਡਾ ਪਰਮਾਤਮਾ ਸਾਡੇ ਘਰ ਵਿੱਚ ਹੋਰ ਬਰਕਤਾਂ ਭੇਜਦਾ ਹੈ। ਬਾਕੀ ਅਗਲਾ ਜੋ ਸਾਲ ਹੈ 2025 ਦਾ, ਇਹ khumb rashi ਲਈ ਬੜਾ ਹੀ ਲਾਹੇਵੰਦ ਹੋਵੇਗਾ। ਤੁਹਾਡੀ ਜ਼ਿੰਦਗੀ ਦੇ ਜਿੰਨੇ ਅੜੇ ਹੋਏ ਕੰਮ ਨੇ ਉਹ ਪੂਰੇ ਹੋ ਜਾਣਗੇ। ਜਿੰਨੀਆਂ ਵੀ ਪਹਿਲਾਂ ਸਮੱਸਿਆਵਾਂ ਸੀ, ਪਰੇਸ਼ਾਨੀਆਂ ਸੀ, ਉਹਨਾਂ ਦੀ ਕਾਟ ਹੋ ਜਾਵੇਗੀ ਅਤੇ ਉਹ ਬਿਲਕੁਲ ਤੁਹਾਡੀ ਜ਼ਿੰਦਗੀ ਵਿੱਚੋਂ ਖਤਮ ਹੋ ਜਾਣਗੀਆਂ। ਅਤੇ ਬਾਕੀ ਜੇਕਰ ਤੁਸੀਂ 2025 ਵਿੱਚ ਕਿਸੇ ਕੰਮ ਦੀ ਸ਼ੁਰੂਆਤ ਕਰਦੇ ਹੋ ਤਾਂ ਉਸ ਵਿੱਚ ਤੁਹਾਨੂੰ ਲਾਭ ਹੀ ਹੋਵੇਗਾ। ਸੋ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਤੁਸੀਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਆਪ ਸਭਨਾ ਸੰਗਤਾਂ ਨੂੰ ਜੈ ਮਾਂ ਲਕਸ਼ਮੀ।